ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਜੀ ਸ਼੍ਰੀ ਦਰਬਾਰ ਸਾਹਿਬ। ਬੰਦੀ ਛੋੜ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਦਰਬਾਰ ਸਾਹਿਬ।
ਇੱਕੀ ਅਕਤੂਬਰ ਦਾ ਸੀ ਜੀ। ਵਾਹਿਗੁਰੂ ਜੀ, ਆਜੋ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ। ਵਾਹਿਗੁਰੂ। ਇਸ ਤਰ੍ਹਾਂ ਹੀ ਅਸੀਂ ਦਰਬਾਰ ਸਾਹਿਬ ਜਾ ਰਹੇ ਸੀ ਤੇ ਭਾਈ ਸਾਹਿਬ ਇੰਟਰਵਿਊ ਦੇ ਰਹੇ ਸੀ। ਤੁਸੀਂ ਹੁਣ ਨਾਮ ਦੱਸਣਾ ਇਹਨਾਂ ਦਾ ਕੌਣ ਹੈ ਕਮੈਂਟ ਵਿੱਚ। ਵਾਹਿਗੁਰੂ ਜੀ, ਹੁਣ ਤੁਸੀਂ ਦੇਖੋ ਇੰਟਰਵਿਊ ਦੇ ਰਹੇ ਨੇ, ਤੁਸੀਂ ਇਹਨਾਂ ਦਾ ਨਾਮ ਦੱਸਣਾ ਕਮੈਂਟ ਦੇ ਵਿੱਚ।
ਸਮਾਪਤੀ ਕਰੀਏ। ਪੰਜ ਪਿਆਲੇ ਪੰਜ ਪੀਰ ਛਠ ਪੀਰ ਬੈਠਾ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਪੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਜੁਗ ਜੁਗ ਸਤਿਗੁਰ।
ਵੇਲਾਂ ਵਾਲੇ ਮਹਾਂਪੁਰਖਾਂ ਵੱਲੋਂ ਜੱਗੋ ਪੱਲੀ ਦੇ ਸਿੰਘ ਪਹੁੰਚੇ ਨੇ, ਹਾਜ਼ਰੀਆਂ ਭਰ ਰਹੇ ਨੇ। ਦਮਦਮੀ ਟਕਸਾਲ ਵੱਲੋਂ ਸਿੰਘ ਪਹੁੰਚਦੇ ਨੇ, ਹਾਜ਼ਰੀਆਂ ਭਰ ਰਹੇ ਨੇ। ਹੋਰ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਸਮੁੱਚੀਆਂ ਹੀ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀ ਪਾਵਨੀ ਦੀਆਂ ਬਹੁਤ ਬਹੁਤ ਵਧਾਈਆਂ। ਖਾਲਸਾ, ਵਾਹਿਗੁਰੂ।
ਸ਼ਕਤੀ ਪੱਤ।
ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਸ੍ਰੀ ਦਰਬਾਰ ਸਾਹਿਬ ਦੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ। ਜੋ ਵੀ ਚੈਨਲ ਦੇਖ ਰਿਹਾ ਜੀ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ। ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਬੰਦੀ ਛੋੜ ਦਿਵਸ ਦੀ ਬਹੁਤ ਬਹੁਤ ਵਧਾਈ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਪਾਤਸ਼ਾਹੀ ਛੇਵੀਂ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ ਜੀ। ਬਵੰਜਾ ਰਾਜਿਆਂ ਨੂੰ ਛੁਡਾਇਆ ਸੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ, ਇਸ ਕਰਕੇ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ ਜੀ। ਤੇ ਬੇਨਤੀ ਇਹ ਹੈ ਜੀ, ਚੋਲਾ ਸਾਹਿਬ ਦੀ ਵੀਡੀਓ ਆਈ ਹੋਈ ਹੈ, ਉਹ ਵੀ ਜਾ ਕੇ ਦੇਖੋ। ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ ਹੈ ਜੋ ਗੁਰੂ ਜੀ ਨੇ ਉਸ ਟਾਈਮ ਪਾਇਆ ਸੀ ਖੁਦ ਤੇ ਬਵੰਜਾ ਰਾਜਿਆਂ ਨੂੰ ਛੁਡਾਇਆ ਸੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ, ਤੇ ਬੰਦੀ ਛੋੜ ਦਿਵਸ ਮਨਾਇਆ ਜਾਂਦਾ। ਤੇ ਤੁਹਾਨੂੰ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀ ਬਹੁਤ ਬਹੁਤ ਵਧਾਈ। ਦੀਵਾਲੀ ਦੀ, ਬੰਦੀ ਛੋੜ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ Guru Dhall। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ, ਔਰ ਲਾਈਕ ਵੀ ਜ਼ਰੂਰ ਕਰਿਆ ਕਰੋ, ਤੁਸੀਂ ਕਰਦੇ ਨਹੀਂ। ਬੇਨਤੀ ਹੈ ਤੁਹਾਡੇ ਅੱਗੇ, ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਅਕਾਲ ਤਖਤ ਸਾਹਿਬ ਜੀ ਦੇ, ਪਾਤਸ਼ਾਹੀ ਛੇਵੀਂ ਸ੍ਰੀ ਦਰਬਾਰ ਸਾਹਿਬ।
ਇਨਹੀ ਕੇ ਪ੍ਰਸਾਦ ਸੁ ਦਾਨ ਕਰੇ, ਅਗਾਵ ਟਰੇ। ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਪੁਨ ਧਾਮ ਪਰੇ, ਇਨਹੀ ਕੀ ਕਿਰਪਾ ਕੇ ਸਰੇ ਅਵਤਰੇ। ਇਨਹੀ ਕੇ ਪ੍ਰਸਾਦ ਸੁਖ ਦਿਆ ਲਈ, ਇਨਹੀ ਕੀ ਕਿਰਪਾ ਸਭ ਸਫਰ ਭਰੇ, ਇਨਹੀ ਕੀ ਕਿਰਪਾ ਕੇ ਸਰੇ ਨਹੀਂ ਮੋਸੇ ਗਰੀਬ ਕਰੋ, ਨਹੀਂ ਮੋਸੇ ਗਰੀਬ ਕਰੋ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਮਹਾਰਾਜਨ ਕੇ ਮਹਾਰਾਜਾ, ਮਹਾਰਾਜਨ ਕੇ ਮਹਾਰਾਜਾ, ਮਹਾਰਾਜਾ।
ਹਰਗੋਬਿੰਦ ਸਾਹਿਬ ਜੀ, ਪਾਤਸ਼ਾਹੀ ਛੇਵੀਂ, ਬੰਦੀ ਛੋੜ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਇੱਥੇ ਆ ਜਾ, ਚੱਲ ਫਿਰ ਮੈਂ ਆਵਾਂ ਦੇਖਾਂ।
ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ।
ਮੇਰਾ ਲਾਗੋ ਰਾਮ ਸਿਉ ਹੇਤ। ਸਤ ਨਿੰਦਕ ਕੇ ਮੁਖ ਕਾਲ ਕੀਨੇ, ਜਨ ਕਾ ਆਏ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈਏ ਕੰਠ ਲਾਏ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਲਾਲ ਲਵ ਚੰਦ ਦੀਪਕ ਬਨਿ ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਪਵਨ ਚਬਰੋ, ਧੂਪ ਮਲਿਆਨ ਪਵਨ ਚਬਰੋ, ਕਰੇ ਸਕਲ ਬਨ ਰਾਇ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਦ ਸ਼ਬਦ ਵਜੰਤ ਭੇਰੀ, ਸਹਿਸ ਤਵ ਨੈਣ ਨਨ ਨੈਣ ਹੈ, ਕੋ ਸਹਸ ਮੂਰਤ ਨੰਨਾ ਏਕ ਤੋਹੀ। ਸਹਿਸ ਪਦ ਬਿਮਲ ਨਨ ਏਕ ਪਦ ਗੰਧ, ਬਿਨ ਸਹਿਸ ਤਵ ਗੰਧ ਏਵ ਚਲੋਹੀ। ਸਭ।
ਸ੍ਰੀ ਦਰਬਾਰ ਸਾਹਿਬ ਬਹੁਤ ਖੂਬਸੂਰਤ ਦ੍ਰਿਸ਼। ਦੀਪਮਾਲਾ ਹੋ ਗਈ ਹੈ, ਬਾਜੀ ਚੱਲ ਰਹੀ ਹੈ, ਉਸ ਤੋਂ ਬਾਅਦ ਸੰਗਤ ਆ ਰਹੀ ਹੈ, ਬਹੁਤ ਵਧੀਆ ਲੱਗ ਰਿਹਾ ਜੀ। ਇੱਕੀ ਅਕਤੂਬਰ ਬੰਦੀ ਛੋੜ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ। ਕਰੇ ਦੀਨਾ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ। ਸਤਿਗੁਰ ਪੂਰਾ ਪਾਰਿਜਾਤ, ਤਿਮਲ ਸਫਲ ਕਰੇ ਸੰਗ ਲੀਨਾ। ਸਤਿਗੁਰ ਪੂਰਾ ਪਾਰਿਜਾਤ, ਤਿਮਲ ਸਫਲ ਕਰੇ ਸੰਗ ਲੀਨਾ। ਮਾਨ ਸਰੋਵਰ ਸਤਿਗੁਰੂ, ਤਾਕੋ ਹੰਸ ਜਹਾਂ ਦੁਖ ਪੀਨਾ। ਮਾਨ ਸਰੋਵਰ ਸਤਿਗੁਰੂ, ਤਾਕੋ ਹੰਸ ਜਹਾਂ ਦੁਖ ਪੀਨਾ।
ਤੀਰਥ ਦਰਿਆਓ ਹੈ, ਪਸੂ ਪਰੇਤ ਕਰੇ ਪਰਬੀਨਾ। ਗੁਰ ਤੀਰਥ ਦਰਿਆਓ ਹੈ, ਪਸੂ ਪਰੇਤ ਕਰੇ ਪਰਬੀਨਾ। ਗੁਰਮੁਖ ਮਨ ਅਪਤੀਜ ਪਤੀਨਾ, ਗੁਰਮੁਖ ਮਨ ਅਪਤੀਜ ਪਤੀਨਾ। ਜੀਵਨ
ਅਰਜਨ ਕਾਇਆ ਪਲਟ ਕੇ, ਮੂਰਤ ਹਰ ਕੋ ਕਿਰਤ ਸਵਾਰੀ। ਕੱਲੀ ਤੇਰੀ ਸੋਭੀਆ, ਰੂਪ ਦਿਖਾਵਨ ਬਾਰੋ ਬਾਰੀ। ਕਰ ਭੰਜਨ ਗੁਰ ਸੂਰਮਾ, ਵੱਡ ਜੋਧਾ ਕੋ ਕਾਲੀ ਉਦਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾ ਤੱਕ ਦਰਸ ਨਿਹਾਰੀ। ਅਗਮ ਅਗੋਚਰ ਸਤਿਗੁਰੂ, ਬੋਲੇ ਮੁਖ ਤੇ ਸੰਸਾਰੀ। ਕਲਯੁਗ ਪੀੜੀ ਸੋਢੀਆ, ਨਿਹਚਲ ਨੀਂਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰ। ਕਹੂੰ ਦੇਣ ਕੇ ਬਚਈ, ਕਹੂੰ ਦੇਣ ਕੇ ਚਲੀ,
एक मिनट, एक मिनट। आशीष, चाहत, चाहत, मम्मी, भैया, प्रियंका, आराम से चाहत।
अरे रुको, कबीर। मुझे है उन्होंने पापा ना मिली सकता, बोलना पड़ेगा कितनी बोलूँ जाए। हाथ मत छोड़ना।
ये देख, ये इसका व्यू तो ऊपर बालकनी से।
ਓਏ ਉਧਰ ਹੋ ਜਾਓ।
ਨਾਨਕ ਜਾ ਕੈ ਪਾਵਨੀ।
ਸਾਰਾ।